ਥੋੜੀ ਹੋਣੇ ਬੰਦੇ ਤੁਹਾਡੇ ਬੰਦੇ।
ਉਹ ਸਰ, ਮਸਲੇ ਦੀ ਗੱਲ ਨਹੀਂ ਹੁੰਦੀ। ਦੇਖੋ, ਅਸੀਂ ਅਸੀਂ ਤੁਹਾਨੂੰ ਫੇਰ ਕਹਿ ਮੈਂ ਮੈਂ ਤੁਹਾਨੂੰ ਫੇਰ ਕਹਿ ਰਿਹਾ, ਜੇ ਤੁਹਾਨੂੰ ਲੱਗਦਾ ਕਿ ਇਹਦੇ ਪ੍ਰਾਈਸ ਜੋ ਲਿਖਿਆ ਉਹ ਤੁਹਾਨੂੰ ਨਹੀਂ ਮਿਲਿਆ, ਅਸੀਂ ਇਹਦੇ ਲਾਇਬਲ ਬੈਠੇ ਨਹੀਂ ਬੈਠੇ।
ਸਰ, ਤੁਹਾਡੇ ਸਾਹਮਣੇ ਦੋਨੋਂ ਲੈਬ ਹੈਗੇ ਨਾ, ਲਾਇਬਿਲਟੀ ਤੁਹਾਡੀ ਸੌਰਟ
ਮੈਂ ਤੁਹਾਨੂੰ ਕਹਿ ਰਿਹਾ, ਦੇਖੋ
ਭਾਜੀ, ਇਹ ਵੇਖੋ,
ਆਊਟ ਕਰਨਾ ਹੈ।
ਦੇਖੋ ਮੈਂ ਤੇ ਤੁਹਾਨੂੰ ਇਹ ਕਹਿ ਨਹੀਂ ਰਿਹਾ, ਮੈਂ ਤਾਂ ਸਰ ਤੁਹਾਨੂੰ ਕਹਿ ਨਹੀਂ।
ਮੈਂ ਫਿਰ ਤੁਹਾਡੇ ਬੰਦਿਆਂ ਨੇ ਕੱਲ ਤੁਹਾਡੇ ਬੰਦਿਆਂ ਨੇ ਮੈਨੂੰ ਕਿਹਾ ਕਿ ਅਸੀਂ ਸੈਟਰਡੇ ਸੰਡੇ ਆਫਰ ਲਾਈ ਸੀ।
ਹਾਂਜੀ ਹਾਂਜੀ।
ਸੈਟਰਡੇ ਸੰਡੇ ਤੇ ਆ ਬਿੱਲ ਵੀ ਸੰਡੇ ਦਾ ਹੀ ਹੈ।
ਨਹੀਂ, ਜੇ ਉਸੇ ਦਿਨ ਦਾ ਬਿੱਲ ਹੈ, ਉਸ ਦਿਨ ਦੇ ਪ੍ਰਾਈਸ ਹੋਏਗਾ, ਡਿਫਰੈਂਸ ਹੋਏਗਾ, ਅਸੀਂ ਅਸੀਂ ਉਹਦੇ ਵਾਸਤੇ ਬੈਠੇ।
ਭਾਜੀ, ਦੋ ਦਿਨ ਬਾਅਦ ਇਹ ਤਾਂ ਹੈ ਨਹੀਂ, ਕਸਟਮਰ ਜਾ ਕੇ ਅੜਤਾਲੀ ਬਹੱਤਰ ਘੰਟੇ ਬਾਅਦ ਬਿੱਲ ਚੈੱਕ ਕਰੇਗਾ ਤੇ ਉਹ ਡਿਫਰ ਆ ਗਿਆ ਤਾਂ ਤੁਹਾਨੂੰ ਮੁੜਨ ਨੂੰ ਮੰਨੋਗੇ ਨਹੀਂ।
ਉਦੋਂ ਉਦੋਂ ਹੀ ਕਲਾਇੰਟ ਨੂੰ ਐਡਜਸਟ ਕਰ ਦੇਣਾ ਚਾਹੀਦਾ। ਕੀ ਕੀ ਹੈ ਯਾਰ? ਕਿਹੜੇ ਤੁਸੀਂ ਕਹਿ ਰਹੇ, ਕਿਹੜੀ ਚੀਜ਼ ਦਾ ਕਹਿ ਰਹੇ ਸਰ?
ਆਹ ਪੰਜ ਸੌ ਬੱਤੀ ਰੁਪਏ ਦਾ, ਚਾਰ ਸੌ ਉਨਤਾਲੀ ਰੁਪਏ ਤੁਹਾਡਾ ਰੇਟ ਲੱਗਾ ਹੈ।
ਇਹ ਦਿਖਾਣਾ ਜੀ। ਹੋਰ ਹੋਰ ਕੇ ਹੋਰ ਕੇ ਹੋਰ ਕੇ ਹੋਰ ਕਿਸ ਚੀਜ਼ ਦਾ ਫਰਕ ਹੈ ਸਰ?
ਪੰਜੀ ਛੇ ਤੋਂ ਤੁਹਾਡੀ ਆਫਰ ਲੱਗੀ ਹੈ। ਉਹ ਤੁਹਾਡੇ ਏਅਰਵਿਕ ਇੱਕ ਸੌ ਚੌਂਹਠ ਰੁਪਏ ਪਿੱਛੇ ਲੱਗੀ ਸੀ, ਕਿਤੇ ਇੱਕ ਸੌ ਅਠਾਹਠ ਰੁਪਏ ਰੇਟ ਲੱਗਾ।
ਭਾਈ, ਕੀ ਗੱਲ ਕੀ ਹੋਈ ਏ?
ਜੀ, ਆ ਵੇਖੋ ਜੀ, ਆ ਜੇ ਉਹ ਤੁਸੀਂ ਪ੍ਰੋਡਕਟ ਦੇਖ ਰਹੇ ਹੋ, ਮੈਂ ਸਰਫ ਐਕਸਲ ਮੈਟਿਕ, ਇਹਨੂੰ ਅਸੀਂ ਛੇ ਸਾਲ ਤੋਂ ਪਿਛਲੇ ਬਾਏ ਕਰ ਰਹੇ ਹਾਂ ਇੱਥੋਂ, ਤੇ ਐਤਕੀ ਆਪਾਂ ਬਿੱਲ ਇਹਦਾ ਚੈੱਕ ਕੀਤਾ ਤੇ ਇਹਦੇ 'ਚ ਸੌ ਰੁਪਏ ਦਾ ਡਿਫਰ ਹੈ। ਤਾਂ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਦਾ ਸਟਾਫ ਨੇ ਮੇਰੀ ਇੱਕ ਨਹੀਂ ਸੁਣੀ। ਉਹ ਕਹਿੰਦੇ ਆ ਜੀ ਸਾਡੇ ਬੈਕ ਐਂਡ ਤੋਂ ਇੱਕ ਮੈਸੇਜ ਆ, ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। ਸੌ ਰੁਪਏ ਦਾ ਮਤਲਬ ਹੈਗਾ ਜੀ ਲੋਕਾਂ ਦੀ ਜੇਬ 'ਤੇ ਕਿੰਨਾ ਭਾਰ ਪਾਉਂਦੇ ਹੋਣਗੇ। ਮੇਰਾ ਨਾਮ ਗੁਰਵੀਨ ਸਿੰਘ ਹੈ ਜੀ।
ਕੀ ਗੱਲ ਹੋਈ ਹੈ? ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੀ ਆ ਗੁਰੂ ਅਮਰਦਾਸ ਐਵਨਿਊ ਤੋਂ ਏਅਰਪੋਰਟ ਰੋਡ ਦਾ ਵਸਨੀਕ ਆ।
ਤੇ ਅੱਜ ਮੈਟਰੋ ਦੇ ਬਾਹਰ ਖੜੇ ਜੇ, ਕੀ ਗੱਲ ਕੀ ਹੋਈ?
ਭਾਜੀ, ਮੈਂ ਉਨੱਤੀ ਛੇ ਨੂੰ ਇੱਥੇ ਆ ਕੇ ਸਮਾਨ ਪਰਚੇਸ ਕੀਤਾ ਸੀ, ਜਿਹਦਾ ਕੁਛ ਐਮ ਆਰ ਪੀ ਇਹਨਾਂ ਨੇ ਡਿਸਪਲੇ 'ਚ ਲਾਈਆਂ ਹੋਈਆਂ ਸੀ, ਉਹਦੇ 'ਚ ਸੌ ਸੌ ਰੁਪਏ ਦਾ ਰੇਟ ਦਾ ਫਰਕ ਹੈ। ਤਾਂ ਮੈਂ ਆ ਕੇ ਇਹਨਾਂ ਨੂੰ ਕੱਲ੍ਹ ਸਵਾਲ ਕੀਤਾ, ਮੈਂ ਕਿਹਾ ਤੁਹਾਡੀ ਜੀ ਐਮ ਆਰ ਪੀ ਦੇ ਵਿੱਚ ਫਰਕ ਹੈ। ਇਹਨਾਂ ਨੇ ਅੱਗੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਵੇਖੋ ਜੀ, ਜੇ ਇੱਕ ਕਸਟਮਰ ਨਾਲ ਸੌ ਸੌ ਰੁਪਏ ਦੀ ਲੁੱਟ ਹੋ ਰਹੀ ਹੈ ਤਾਂ ਦਿਨ 'ਚ ਫੁੱਟਫਾਲ ਦੇ ਵਿੱਚ ਸੌ ਬੰਦਾ ਵੀ ਆਉਂਦਾ ਹੋਏਗਾ ਤਾਂ ਦਸ।
ਕਿਹੜੇ ਪ੍ਰੋਡਕਟ ਦੀ ਲੁੱਟ ਹੋਈ ਤੁਹਾਡੇ ਕੋਲ, ਦਿਖਾਓਗੇ?
ਇਹ ਸਰਫ ਐਕਸਲ ਜੀ ਮੈਟਿਕ ਪ੍ਰੋਡਕਟ ਆ, ਇਹਦਾ ਜੀ ਸੱਤ ਸੌ ਅਠਾਨਵੇਂ ਰੁਪਏ
ਪ੍ਰਾਈਸ ਟੈਗ।
ਸੱਤ ਸੌ ਪਚਾਨਵੇਂ।
ਪ੍ਰਿੰਟ, ਸੱਤ ਸੌ ਪਚਾਨਵੇਂ ਰੁਪਏ ਪ੍ਰਿੰਟ ਰੇਟ ਹੈ, ਜੋ
ਹਾਂਜੀ,
ਮਿਲਿਆ ਕਿੰਨੇ ਦਾ?
ਇਹਨਾਂ ਨੇ ਕੁਛ ਲੈਸ ਲਗਾ ਕੇ ਚਾਰ ਸੌ ਉਨਤਾਲੀ ਰੁਪਏ ਦਾ ਰੇਟ ਰੱਖਿਆ ਹੋਇਆ।
ਠੀਕ ਹੈ,
ਉਹ ਅੱਜ ਵੀ ਡਿਸਪਲੇ, ਕੱਲ੍ਹ ਤੱਕ ਦਾ ਡਿਸਪਲੇ ਉਹੀ ਸੀ।
ਠੀਕ ਹੈ।
ਇਹਨਾਂ ਨੇ ਬਿੱਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਬਿੱਲ ਦੇ ਵਿੱਚ ਇਹਨਾਂ ਨੇ ਪੰਜ ਸੌ ਤੇ ਬੱਤੀ ਰੁਪਏ ਚਾਰਜ ਕੀਤੇ ਹੋਏ।
ਤੇ ਬਾਹਰੋਂ ਵੀ ਇੰਨੇ ਦਾ ਮਿਲ ਜਾਂਦਾ ਸਾਢੇ ਚਾਰ ਸੌ ਦਾ।
ਬਾਹਰੋਂ ਬਿਲਕੁਲ ਜੀ ਸਾਢੇ ਚਾਰ ਸੌ ਰੁਪਏ ਦਾ ਬਾਜ਼ਾਰੋਂ ਵੀ ਮਿਲ ਜਾਂਦਾ
ਪਰ ਜੋ ਡਿਸਪਲੇ ਦੇ ਉੱਤੇ ਇਹਨਾਂ ਨੇ ਡਿਸਕਾਊਂਟ ਕਰਕੇ ਰੇਟ ਲਗਾਇਆ, ਉਸ ਤੋਂ ਬਾਅਦ ਵੀ ਬਿੱਲ ਦੇ ਉੱਤੇ ਵੱਧ ਕੇ ਮੈਂਸ਼ਨ
ਜੀ। ਬਿਲਕੁਲ ਜੀ, ਮੈਂ ਕੱਲ੍ਹ ਆ ਕੇ ਇਹੀ ਸਵਾਲ ਇਹਨਾਂ ਨੂੰ ਕੀਤਾ, ਉਹ ਕਹਿੰਦੇ ਜੀ ਸਾਡਾ ਟੈਕਨੀਕਲ ਇਸ਼ੂ ਹੈ।
ਥੱਲੇ ਕਰਨਾ।
ਮੈਂ ਕਿਹਾ ਜੇ ਤੁਹਾਡਾ ਟੈਕਨੀਕਲ ਇਸ਼ੂ ਹੈ ਤਾਂ ਤੁਸੀਂ ਇਹਨੂੰ ਠੀਕ ਕਰਕੇ ਰਿਫੰਡ ਕਰ ਦਿਓ ਕਸਟਮਰ ਦਾ।
ਹੂੰ।
ਇਹ ਕਹਿੰਦੇ ਨਹੀਂ ਜੀ, ਸਾਡੇ ਬੈਕ ਐਂਡ ਤੋਂ ਇੱਕ ਚੀਜ਼ ਹੈ ਕਿ ਅਸੀਂ ਰਿਫੰਡ ਨਹੀਂ ਕਰ ਸਕਦੇ।
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਵੇਖੋ ਜੀ, ਲੋਕਾਂ ਨੂੰ ਮੈਸੇਜ ਅਸੀਂ ਇਹੀ ਪਬਲਿਕ ਨੂੰ ਅਪੀਲ ਕਰਾਂਗੇ, ਇੱਕ ਤਾਂ ਸਭ ਤੋਂ ਪਹਿਲਾਂ ਆਪਾਂ ਲੋਕ ਕੀ ਕਰਦੇ ਹਾਂ, ਸੱਤਰ ਪੈਸੇ ਲੋਕ ਆਪਣਾ ਬਿੱਲ ਨਹੀਂ ਚੈੱਕ ਕਰਦੇ, ਤੇ ਇੱਕ ਸਸਤਾ ਪ੍ਰੋਡਕਟ ਵੇਖ ਕੇ, ਇੱਕ ਵੱਡਾ ਮਾਰਟ ਵੇਖ ਕੇ ਅਸੀਂ ਲੋਕ ਇੱਥੋਂ ਪਰਚੇਸ ਕਰਦੇ ਹਾਂ। ਅਸੀਂ ਕਹਾਂਗੇ ਕਿ ਇਸ ਦੇ ਨਾਲ ਛੋਟੀ ਛੋਟੀਆਂ ਦੁਕਾਨਾਂ 'ਤੇ ਜਾਓ, ਉਹਨਾਂ ਦਾ ਕਾਰੋਬਾਰ ਚਲਾਓ, ਨਾ ਕਿ ਵੱਡੇ ਦੁਕਾਨਦਾਰ ਜਿਵੇਂ ਫਰਾਡ ਕਰਦੇ ਸਾਡੇ ਨਾਲ। ਇਹ ਫਰਾਡ ਹੀ ਹੈ, ਫਰਾਡ ਦੇ ਨਾਂ 'ਤੇ ਧੰਦਾ ਫੁੱਲ ਚੱਲ ਰਿਹਾ ਇਹਨਾਂ ਦਾ। ਆਪਾਂ ਇਹਨਾਂ ਦੇ ਫਰਾਡ ਤੋਂ ਦੂਰ ਹੋਈਏ, ਲੋਕ ਆਪਣਾ ਬਿੱਲ ਚੈੱਕ ਕਰਨ ਤੇ ਇੱਥੋਂ ਨਾ ਪ੍ਰੋਡਕਟ ਖਰੀਦਣ, ਇਹਨਾਂ ਦੀ ਸੇਲ ਬਿਲਕੁਲ ਬੰਦ ਕਰਨ।
ਕਿੰਨੇ ਸਾਲ ਹੋ ਗਏ ਸੀ ਤੁਸੀਂ ਮੈਟਰੋ ਤੇ ਆਏ?
ਮੈਂ ਬਿਲਕੁਲ ਜੀ ਛੇ ਸਾਲ ਤੋਂ ਆ ਰਿਹਾ ਪਿੱਛੇ।
ਤੇ ਛੇ ਸਾਲ ਤੋਂ ਤੁਹਾਨੂੰ ਪਤਾ ਨਹੀਂ ਲੱਗਾ ਇੱਥੇ ਕਿ ਲੁੱਟ ਹੋ ਰਹੀ ਹੈ?
ਬਸ ਜੀ, ਕਦੇ ਆਪਾਂ ਬਿੱਲ ਹੀ ਨਹੀਂ ਚੈੱਕ ਕੀਤਾ। ਜਦੋਂ ਅਸੀਂ ਅਵੇਅਰ ਹੋਏ, ਤੁਹਾਡੇ ਸਾਹਮਣੇ ਆਪਾਂ ਆ ਕੇ ਮੀਡੀਆ ਦੇ ਅੱਗੇ ਪੇਸ਼ ਹੋਏ ਹਾਂ।
ਤੇ ਇਹ ਵੀ ਪਤਾ ਲੱਗਾ ਸਰ ਸੌ ਮੰਨ ਲਓ ਇੱਕ ਸੌ ਦਸ ਰੁਪਏ ਦੀ ਪ੍ਰਿੰਟ ਆ, ਦਸ ਪਰਸੈਂਟ ਲੈਸ ਮਿਲਦਾ, ਨੜਿੰਨਵੇਂ ਦੀ ਚੀਜ਼ ਹੋਏ ਤੇ ਟੈਕਸ ਪਾ ਕੇ ਕਹਿੰਦੇ ਉਹ ਹੋਰ ਵੀ ਉੱਪਰ ਹੋ ਜਾਂਦਾ।
ਬਿਲਕੁਲ ਜੀ, ਇਹ ਤੇ ਠੱਗੀ ਠੋਰੀ ਪੂਰੀ ਚੱਲ ਰਹੀ ਹੈ। ਮੈਨੂੰ ਇੱਕ ਦੋ ਦੋਸਤ ਹੋਰ ਮਿਲੇ ਨੇ, ਉਹ ਅੱਜ ਆ ਨਹੀਂ ਸਕੇ। ਸ਼ਾਇਦ ਨੈਕਸਟ ਵੀਡੀਓ ਜਦੋਂ ਆਪਾਂ ਕਰਾਂਗੇ, ਉਹਦੇ 'ਚ ਉਹ ਵੀ ਸ਼ਾਮਲ ਹੋਣਗੇ। ਉਹਨਾਂ ਨਾਲ ਵੀ ਫਰਾਡ ਹੋ ਚੁੱਕਾ।
ਮੰਗ ਕੀ ਕਰਦੇ ਜੇ?
ਮੰਗ ਇਹੀ ਕਰਦੇ ਆ ਜੀ, ਪੰਜਾਬ ਸਰਕਾਰ ਇਹਨਾਂ ਦਾ ਸ਼ਿਕੰਜਾ ਪਾਵੇ ਇਹਨਾਂ ਨੂੰ। ਜੋ ਇਹਨਾਂ ਨੇ ਰੇਟ ਲਿਸਟ ਇੰਨੀ ਉੱਪਰ ਚੱਕ ਕੇ ਲਾਈ ਆ, ਇਹਨਾਂ ਦੇ ਰੇਟ ਇੱਕ ਪ੍ਰੋਸੈਸ ਦੇ ਵਿੱਚ ਲਿਆ ਕੇ ਰੇਟ ਜੋ ਇਹਨਾਂ ਦੇ ਐਮ ਆਰ ਪੀ ਲੱਗੀਆਂ ਨੇ, ਉਸ ਹਿਸਾਬ ਨਾਲ ਸਮਾਨ ਵੇਚਣ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇਹਨਾਂ ਨੇ ਤਾਂ ਕਾਫੀ ਜਗ੍ਹਾ ਤੇ ਮੈਟਰੋ ਆਪਣਾ ਖੋਲ੍ਹੇ ਵੀ ਹੈ, ਸਮਝ ਸਾਰੇ ਇੱਕ ਜਗ੍ਹਾ ਤੇ ਇਸ ਤਰ੍ਹਾਂ।
ਬਿਲਕੁਲ ਜੀ, ਇਹ ਠੱਗੀ ਠੋਰੀ ਕਰਕੇ ਇੰਨੇ ਇੰਨੇ ਵੱਡੇ ਸਟੋਰ ਕਿੱਥੋਂ ਬਣਦੇ ਆ? ਠੱਗੀਆਂ ਠੋਰੀਆਂ ਨਾਲ ਹੀ ਬਣ ਰਹੇ ਨੇ।